ਜਸਵੀਰ ਸਿੰਘ ਹੈ ਜੀ।
ਅੱਛਾ।
ਪਿੰਡ ਘਨੂੰੜਕੀ ਹੈ ਜੀ। ਹਾਂਜੀ ਵੀਰ ਜੀ, ਮੇਰੇ ਮਨ ਦੀ ਇੱਛਾ ਤੀ ਜੀ, ਐਤਕੀ ਰਿਜ਼ਰਵ ਆ ਗਈ। ਮੇਰੇ ਆਪਦੇ ਮਨ ਦੀ ਉਹ ਤੀ ਵੀ ਮੈਂ ਇਲੈਕਸ਼ਨ ਲੜਾਂ ਜੀ। ਜੀ ਆਪਾਂ ਨਗਰ ਦੀ ਸੇਵਾ ਕਰਾਂਗੇ ਜੀ, ਭੈਣ ਭਾਈਆਂ ਦੀ।
ਕਿੱਦਾਂ ਦੀ ਸੇਵਾ ਕਰੋਗੇ, ਕਿਹੜੇ ਕਾਰਜ ਕਰਨ ਵਾਲੇ ਨੇ?
ਸਾਰੇ ਕਾਰਜ ਕਰਨ ਵਾਲੇ ਨੇ ਜੀ, ਜਿਵੇਂ ਕੋਈ ਕੰਮ 'ਚ ਹੋਣ ਵਾਲਾ ਆਪਾਂ ਉਹੋ ਜਿਹੇ ਕੰਮ ਕਰਾਂਗੇ ਜੀ। ਕਿਤੇ ਨਾਲੀ ਬਣਨ ਵਾਲੀ ਆ, ਕੱਚੀਆਂ ਬੀਹਾਂ ਪਈਆਂ ਨੇ ਜੀ ਦੋ ਚਾਰ, ਉਹ ਕਰਾਵਾਂਗੇ ਜੀ। ਜੀ ਗਰਾਊਂਡ ਬਣਾਵਾਂਗੇ ਜੀ।
ਤੇ ਕੀ ਕੀ
ਵੈਸੇ ਬਹੁਤ ਵਧੀਆ ਸ਼ਾਂਤੀ ਨਾਲ ਹੋ ਰਿਹਾ ਜੀ, ਕੋਈ ਸਾਡੇ ਰੌਲਾ ਪਾਲਾ ਨਹੀਂ ਹੈਗਾ ਜੀ। ਬਹੁਤ ਵਧੀਆ, ਸਾਰਾ ਨਗਰ ਬਹੁਤ ਸੋਹਣਾ ਜੀ ਸਾਡਾ।
ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਬਹੁਤ ਵਧੀਆ ਪ੍ਰਬੰਧ ਹੈ ਜੀ। ਸਵੇਰ ਦੇ ਸਾਰੇ ਭੈਣ ਭਾਈ, ਸਾਰੇ ਪ੍ਰਸ਼ਾਸਨ ਬੈਠਾ ਜੀ ਉਰੇ।
ਕੋਈ ਲੜਾਈ ਝਗੜਾ ਤਾਂ
ਨਾ ਜੀ ਨਾ, ਬਹੁਤ ਸ਼ਾਂਤਮਈ ਨਾਲ ਕੰਮ ਹੋ ਰਿਹਾ ਜੀ।
ਠੀਕ ਹੈ, ਧੰਨਵਾਦ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਤੇ ਕੀ ਤੁਹਾਡਾ ਇੱਥੇ ਜਿਹੜਾ ਹੈਗਾ ਜ਼ਿੰਮੇਵਾਰੀ ਹੈ ਸਰ?
ਪ੍ਰੀਜ਼ਾਈਡਿੰਗ ਅਫਸਰ।
ਤੇ
ਕੀ ਸਰਪੰਚ ਦੀ ਵੋਟ ਲਈ ਹੋ ਰਹੀ ਹੈ ਜੀ ਪੰਚਾਇਤ ਲਈ।
ਜੀ।
ਨੌ ਸੌ ਛੱਬੀ ਵੋਟਾਂ ਨੇ।
ਹਾਂਜੀ।
ਚਾਰ ਤੋਂ ਅੱਠ ਦਾ ਟਾਈਮ ਹੈ ਜੀ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਜਿਹੜੀ ਹੁਣ ਤੱਕ ਕਿੰਨੇ ਪਰਸੈਂਟ ਜਿਹੜੀ ਹੋ ਚੁੱਕੀ ਹੈ ਜੀ?
Sorry, ਅੱਠ ਤੋਂ ਚਾਰ। ਅਪਰੋਕਸੀਮੇਟਲੀ ਸੱਠ ਪਰਸੈਂਟ ਹੋ ਗਈ।
ਠੀਕ ਹੈ ਜੀ।
ਸ਼ਾਂਤਮਈ ਢੰਗ ਨਾਲ?
ਬਿਲਕੁਲ ਜੀ।
ਨਾਮ ਮੱਖਣ ਸਿੰਘ ਜੀ, ਪਿੰਡ ਘਨੂੰੜਕੀ ਜੀ।
ਇਹ ਕੀ ਕਾਰਨ ਹੋਇਆ ਚੋਣ ਹੋਣ ਦਾ?
ਹਾਂਜੀ। ਇਹ ਸਰਪੰਚ ਦੇ ਉਹਦੇ ਮਰਨ ਕਰਕੇ ਦੁਬਾਰਾ ਵੋਟਾਂ ਪੈ ਰਹੀਆਂ ਨੇ।
ਠੀਕ ਹੈ ਜੀ। ਅਮਨ ਅਮਾਨ ਨਾਲ ਹੋ ਰਹੀ ਹੈ?
ਹੈ ਜੀ।
ਅਮਨ ਅਮਾਨ ਨਾਲ, ਅਮਨ ਸ਼ਾਂਤੀ ਨਾਲ ਹੋ ਰਹੀ ਹੈ?
ਹਾਂ ਜੀ, ਅਮਨ ਸ਼ਾਂਤੀ ਨਾਲ ਜੀ, ਕੋਈ ਰੌਲਾ ਨਹੀਂ, ਕੁਛ ਨਹੀਂ ਹੈ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਤੁਹਾਨੂੰ ਕੀ ਲੱਗਦਾ?
ਉਮੀਦਵਾਰ ਜੀ ਪਿੰਡ ਦੇ ਚੁਣਨਗੇ ਜੀ, ਇੱਧਰ ਵੋਟਾਂ ਆਉਣਗੇ ਜੀ।
ਕੀ ਸੋਚ ਕੇ ਵੋਟ ਪਾ ਰਹੇ ਹੋ ਤੁਸੀਂ?
ਹੈ ਜੀ।
ਕੀ ਸੋਚ ਕੇ ਵੋਟ ਪਾ ਰਹੇ ਹੋ ਵੀ ਕਿਹੋ ਜਿਹਾ ਉਮੀਦਵਾਰ ਚਾਹੀਦਾ?
ਉਮੀਦਵਾਰ ਵਧੀਆ ਜੀ, ਪਿੰਡ ਦੇ ਚੁਣਨਗੇ, ਵਧੀਆ ਚੁਣਨਗੇ ਜੀ।
ਕੀ ਸੋਚ ਕੇ ਚੁਣ ਚੁਣੋਗੇ ਤੁਸੀਂ, ਕੀ ਸੋਚ ਕੇ ਵੋਟ ਪਾਓਗੇ?
ਇਹੀ ਸੋਚ ਕੇ ਵੋਟ ਪਾਵਾਂਗੇ ਜੀ, ਵਧੀਆ ਬੰਦਾ ਜੀ, ਵੀ ਹਾਂ ਪਿੰਡ ਦੇ ਕੰਮ ਕਰੂਗਾ ਜੀ।
ਵਿਕਾਸ ਦੇ ਕਾਰਜ ਕਿੱਦਾਂ ਦੇ ਹੋਣੇ ਚਾਹੀਦੇ ਨੇ ਪਿੰਡ ਦੇ?
ਪਿੰਡ ਦੇ ਵਿੱਚ ਵਧੀਆ ਕੰਮ ਕਰੂਗਾ ਜੀ, ਪਿੰਡ ਦਾ ਸੁਧਾਰ ਕਰੂਗਾ, ਸਕੂਲਾਂ ਦਾ ਸੁਧਾਰ ਕਰੂਗਾ ਜੀ।
ਕਿਹੜੇ ਕੰਮ ਹੋਣ ਵਾਲੇ?
ਕੰਮ ਪਿੰਡ ਦੇ ਜੀ ਟੋਭਾ ਟਾਬਿਆਂ ਦਾ ਕੰਮ ਹੋਣਾ ਜੀ, ਗਲੀਆਂ ਨਾਲ ਵੀ ਸੀਵਰੇਜ ਪਏ ਜੀ ਪਿੰਡ 'ਚ ਜੀ, ਹੋਰ ਵੀ ਪਿੰਡਾਂ ਦੇ ਬਹੁਤ ਕੰਮ ਹੋਣ ਵਾਲੇ ਜੀ।
ਪ੍ਰਤਾਪ ਸਿੰਘ ਜੀ, ਪਿੰਡ ਘਨੂੰੜਕੀ ਜੀ।
ਕਿਹਦੇ ਲਈ ਅੱਜ ਜਿਹੜੀ VOTING ਹੋ ਰਹੀ ਹੈ?
ਅੱਜ ਇਹ ਸਰਪੰਚੀ ਲਈ ਵੋਟ ਹੋ ਰਹੀ ਹੈ ਜੀ।